ਹਰੇ ਬਾਈ ਮੱਥੇ ਲੱਗ ਜੇ ਨਾ, ਉਹ ਚੰਗੀ ਰਹਿੰਦੀ ਹੈ ਹਨਾ।
ਸਹੀ ਗੱਲ ਆ ਜੀ, ਸਹੀ।
ਤੇ ਬਾਈ ਇਹ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਇੱਕੀ ਮਾਡਲ ਆ ਵੀਰੇ।
ਇੱਕੀ ਮਾਡਲ।
ਹਾਂ, ਫੁੱਲ ਟੌਪ ਮਾਡਲ ਆ ਇਹ।
ਅੱਛਾ,
ਹਿੱਸਾ ਖੁੱਲਦਾ, ਡਬਲ ਪੀਟੀਓ ਆ, ਡਿਸਟ੍ਰੀਬਿਊਟਰ ਆ ਤੇ ਬਿਲਕੁਲ ਨੌ ਸੌ ਘੰਟੇ ਚੱਲਿਆ ਪਿਆ ਗਾ।
ਹੂੰ, ਠੀਕ ਹੈ। ਸਿਰਫ ਨੌ ਸੌ ਘੰਟਾ।
ਹਾਂ, ਐਮ ਆਰ ਐਫ ਦੇ ਟਾਇਰ ਵਧੀਆ, ਪੂਰੀ ਗੁੱਡ ਕੰਡੀਸ਼ਨ ਟਾਇਰਾਂ ਦੀ ਆ।
ਹਾਂ,
ਪੂਰਾ ਸੋਹਣਾ ਸੁਨੱਖਾ ਟਰੈਕਟਰ, ਕਾਪੀ ਕਾਗਜ਼ ਜਮਾ ਓਕੇ ਮਿਲੂ।
ਤੇ ਜੇ ਕੋਈ ਭਰਾ ਕਹੇ ਬਾਈ ਲੋਨ ਲੂਣ ਯਾਰ ਕਰਵਾ ਦੋਗੇ, ਫਿਰ ਤਾਂ ਹੋ ਜੂ।
ਲੋਨ ਵੀ ਕਰਵਾ ਦਿਆਂਗੇ ਬਾਈ।
ਮਗਰਾਟ ਟੇਪ ਹੋਏ ਹੋਏ ਆ ਹਨਾ, ਕੋਈ ਸਕ੍ਰੈਚ ਦਾ ਡਰ ਨਹੀਂ। ਰਿੰਬ ਬਹੁਤ ਘੈਂਟ ਘੈਂਟ ਪਏ ਆ, ਜਿਵੇਂ ਬਾਈ ਨੇ ਦੱਸਦੇ ਵੀ ਅੱਤ ਕੰਡੀਸ਼ਨ ਕਹਿੰਦੀ ਹੈ, ਜਿਵੇਂ ਪੂਰੀ ਸਿਰਾ ਗੱਲਬਾਤ ਹੈ ਹਨਾ।
ਹਾਂਜੀ, ਹਾਂ ਹਾਂ ਵੀਰੇ, ਟਾਇਰ ਟੂਰ ਨਾਲ ਦੇ ਹੀ ਹੈਗੇ, ਨਾਲ ਦੇ ਟਾਇਰ ਆ ਪਚੱਤਰ ਪੈਸੇ ਪਏ ਨੇ।
ਫੁੱਲ ਜ਼ਿੰਮੇਵਾਰੀ ਹੈ ਟਰੈਕਟਰ ਦੀ। ਠੀਕ ਹੈ, ਓਕੇ। ਲੈ ਵੀ ਸੱਜਣੋ, ਕਲਰ ਕਲਰ ਜਿਵੇਂ ਇਹ ਕਿੰਨੇ ਘੰਟੇ ਚੱਲਿਆ ਹੋਇਆ?
ਅਠਾਰਾਂ ਸੌ ਘੰਟੇ ਚੱਲਿਆ ਪਿਆ ਵੀ ਰੀਜਨਲ ਜਮਾ, ਅਠਾਰਾਂ ਸੌ ਘੰਟੇ ਚੱਲਿਆ ਪਿਆ।
ਜਾਲੀਆਂ ਜੂਲੀਆਂ ਲਾਈਟਾਂ ਲੂਟਾਂ ਤੇ ਸੌਂਕੀ ਬੰਦਿਆਂ ਦਾ ਕੰਮ ਹੁੰਦਾ।
ਫੁੱਲ ਨਵਾਂ ਟਰੈਕਟਰ ਆ ਬਾਈ।
ਜੇ ਕੋਈ ਭਰਾ ਕਹੇ ਬਾਈ ਯਾਰ ਬਾਹ ਬੂ ਕੇ ਲੈ ਕੇ ਜਾਵਾਂਗੇ ਪੂਰੀ ਤਸੱਲੀ ਨਾਲ,
ਮਾ ਬਾਈ ਪੂਰੀ ਤਸੱਲੀ, ਸਾਡਾ ਤੇਲ ਹੋਊ, ਕਿੰਨਾ ਮਰਜ਼ੀ ਪਾ ਕੇ ਤਸੱਲੀ ਕਰੇ ਬਾਈ।
ਪਝੱਤਰ ਪੈਸੇ ਸੱਜਣੋਂ ਪਏ ਨੇ ਟਾਇਰ ਹਨਾ। ਤੇ ਇੰਜਨ ਤੇ ਮਾਰੀ ਕੈਮਰਾ ਵੀ, ਇੰਜਨ ਵੀ ਐ ਸੁੱਕਾ ਸੱਜਣੋਂ, ਬਿਲਕੁਲ ਐ ਪੂਰਾ, ਜਿਵੇਂ ਕਹਿ ਦਈਏ ਵੀ ਰੰਗ ਉਵੇਂ ਹੀ ਖੜਾ ਯਾਰ ਹਨਾ।
ਪੂਰਾ। ਹਾਂ, ਸੋ
ਲਓ ਵੀ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ? ਬਰਨਾਲਾ ਸ਼ਹਿਰ ਦੇ ਵਿੱਚ ਪਹੁੰਚਿਆ, ਬਰਨਾਲਾ ਟਰੈਕਟਰ ਮੰਡੀ ਦੇ ਵਿੱਚ। ਤੁਸੀਂ ਅਕਸਰ ਹੀ ਸਾਡੀਆਂ ਵੀਡੀਓ ਦੇਖਦੇ ਰਹਿੰਦੇ ਹੋ, ਕਿਉਂਕਿ ਅਸੀਂ ਬਰਨਾਲਾ ਟਰੈਕਟਰ ਮੰਡੀ ਦੀਆਂ ਵੀਡੀਓ ਵੱਧ ਕਰਦੇ ਹਾਂ, ਕਿਉਂਕਿ ਇੱਥੋਂ ਦੇ ਭਰਾ ਨਾ ਬਹੁਤ ਘੈਂਟ ਘੈਂਟ ਟਰੈਕਟਰ ਲੈ ਕੇ ਆਉਂਦੇ ਆ। ਅੱਜ ਖੜੇ ਅਸੀਂ ਤੇ ਆਪਣੇ ਲੱਖੀ ਲਵੇ। ਲੱਖੀ, ਕੀ ਹਾਲ ਨੇ?
ਵਧੀਆ ਵੀਰੇ।
ਤੇ ਅੱਜ ਕਿੰਨੇ ਟਰੈਕਟਰ ਲੈ ਕੇ ਆਇਆ?
ਟਰੈਕਟਰ ਵੀਰੇ ਆਪਣੇ ਚਾਰ।
ਚਾਰ ਟਰੈਕਟਰ ਖੜੇ ਨੇ।
ਹਾਂਜੀ, ਕਰੋ ਜੀ।
ਫਿਰ ਸ਼ੁਰੂਆਤ ਆਪਾਂ ਇੱਥੋਂ ਕਰ ਦਈਏ। ਲੈ ਵੀ ਸੱਜਣੋ, ਜੌਂਡੀਅਰ ਤੋਂ ਸ਼ੁਰੂਆਤ ਕਰਦੇ ਆ, ਕਿਉਂਕਿ ਜਦੋਂ ਪਹਿਲਾਂ ਪਹਿਲਾਂ ਹਰੇ ਰੰਗ ਹਰੇ ਬਾਈ ਮੱਥੇ ਲੱਗ ਜੇ ਨਾ, ਉਹ ਚੰਗੀ ਰਹਿੰਦੀ ਹੈ ਹਨਾ।
ਸਹੀ ਗੱਲ ਆ ਜੀ, ਸਹੀ।
ਤੇ ਬਾਈ ਇਹ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਇੱਕੀ ਮਾਡਲ ਆ ਵੀਰੇ।
ਇੱਕੀ ਮਾਡਲ।
ਹਾਂ, ਫੁੱਲ ਟੌਪ ਮਾਡਲ ਆ ਇਹ।
ਅੱਛਾ,
ਹਿੱਸਾ ਖੁੱਲਦਾ, ਡਬਲ ਪੀਟੀਓ ਆ, ਡਿਸਟ੍ਰੀਬਿਊਟਰ ਆ।
ਹੂੰ,
ਹਾਂਜੀ, ਤੇ ਬਿਲਕੁਲ ਨੌ ਸੌ ਘੰਟੇ ਚੱਲਿਆ ਪਿਆ ਗਾ।
ਠੀਕ ਹੈ। ਸਿਰਫ ਨੌ ਸੌ ਘੰਟਾ।
ਹਾਂ, ਐਮ ਆਰ ਐਫ ਦੇ ਟਾਇਰ ਵਧੀਆ, ਪੂਰੀ ਗੁੱਡ ਕੰਡੀਸ਼ਨ ਟਾਇਰਾਂ ਦੀ ਆ।
ਹਾਂ,
ਪੂਰਾ ਸੋਹਣਾ ਸੁਨੱਖਾ ਟਰੈਕਟਰ ਆ।
ਸਾਈਡ ਗੇਅਰ ਆ ਹਨਾ।
ਸਾਈਡ ਗੇਅਰ ਹੀ ਆਉਂਦੇ ਆ ਬਾਈ, ਥ੍ਰੀ ਸਪੀਡ ਆ ਜਾਂਦੇ ਆ।
ਅੱਛਾ, ਥ੍ਰੀ ਸਪੀਡ ਦੇ ਵਿੱਚ। ਓਕੇ ਓਕੇ।
ਹਾਂਜੀ,
ਤੇ ਬਾਈ ਜੇ ਇਹਦੇ ਆਪਾਂ ਮੁੱਲ ਦੀ ਗੱਲ ਕਰੀਏ?
ਮੁੱਲ ਇਹਦਾ ਬਾਈ ਮੰਗਦੇ ਆ ਆਪਾਂ ਸੱਤ ਲੱਖ ਅੱਸੀ ਹਜ਼ਾਰ ਰੁਪਈਆ, ਮੌਕੇ ਤੇ ਮਾਨਤਾਨ ਪੂਰਾ ਕੀਤਾ ਜਾਊ।
ਠੀਕ ਆ, ਠੀਕ ਆ, ਮੌਕੇ ਤੇ ਫੁੱਲ ਮਾਨਤਾਨ ਹੋ ਜੂ।
ਹਾਂਜੀ, ਫੁੱਲ ਮਾਨਤਾ, ਕਾਪੀ ਕਾਗਜ਼ ਜਮਾ ਓਕੇ ਮਿਲੂ।
ਠੀਕ ਆ।
ਹਾਂਜੀ,
ਤੇ ਜੇ ਕੋਈ ਭਰਾ ਕਹੇ ਬਾਈ ਲੋਨ ਲੂਣ ਯਾਰ ਕਰਵਾ ਦੋਗੇ, ਫਿਰ ਤਾਂ ਹੋ ਜੂ?
ਲੋਨ ਵੀ ਕਰਵਾ ਦਿਆਂਗੇ ਬਾਈ, ਸਾਰਾ ਕੁਛ ਸਾਰਾ।
ਹੋ ਜੂਗਾ। ਲੈ ਮਿੱਤਰੋ, ਬਹੁਤ ਘੈਂਟ ਘੈਂਟ ਟਰੈਕਟਰ ਨੇ ਇਸ ਮੰਡੀ ਦੇ ਵਿੱਚ ਆਉਂਦੇ ਆ, ਮਗਰਾਟ ਟੇਪ ਹੋਏ ਹੋਏ ਆ ਹਨਾ, ਕੋਈ ਸਕ੍ਰੈਚ ਦਾ ਡਰ ਨਹੀਂ। ਰਿੰਬ ਬਹੁਤ ਘੈਂਟ ਘੈਂਟ ਪਏ ਆ, ਜਿਵੇਂ ਬਾਈ ਨੇ ਦੱਸਦੇ ਵੀ ਅੱਤ ਕੰਡੀਸ਼ਨ ਕਹਿੰਦੀ ਹੈ, ਜਿਵੇਂ ਪੂਰੀ ਸਿਰਾ ਗੱਲਬਾਤ ਹੈ ਹਨਾ।
ਹਾਂਜੀ
ਤੇ ਆਹ ਦੇਖ ਲਓ ਸੱਜਣੋ, ਪੈਰਦਾਨਾਂ ਤੋਂ ਨਾ ਹਲੇ ਰੰਗ ਵੀ ਨਹੀਂ ਚੜਿਆ ਹੋਇਆ, ਇੰਜਨ ਲਿਸ਼ਕਾ ਮਾਰਦਾ, ਸੋ ਲਿਸ਼ਕਾਂ ਦਾ ਮਾਰਨੀ ਮਾਰਨੀ ਆ ਹਨਾ। ਤੇ ਬਾਕੀ ਕੰਡੀਸ਼ਨ ਦੇਖ ਕੇ ਜੱਜ ਹੋ ਜਾਂਦਾ ਵੀ ਕਿੰਨੇ ਕੁ ਘੰਟੇ ਚੱਲਿਆ ਹੋਇਆ। ਤੇ ਕਿੰਨੇ ਘੰਟੇ ਦੱਸੇ ਦੀ ਇਹ?
ਹਾਂਜੀ, ਇਹ ਨੌ ਸੌ ਘੰਟਾ ਚੱਲਿਆ ਪਿਆ, ਫੁੱਲ ਟੌਪ ਮਾਡਲ ਟਰੈਕਟਰ।
ਸਿਰਫ ਸੱਜਣੋ ਨੌ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਹੈ, ਇੱਕੀ ਮਾਡਲ ਹੈ, ਸੱਤ ਲੱਖ ਅੱਸੀ ਹਜ਼ਾਰ ਰੁਪਏ ਬਾਈ ਨੇ ਡਿਮਾਂਡ ਕੀਤੀ ਹੈ। ਬਾਕੀ ਮੌਕੇ ਤੇ ਬਾਈ ਕਿੰਨਾ ਕੁ ਛੱਡ ਦਾਂਗੇ?
ਵਧੀਆ ਹੋ ਜੂ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ ਹੈ।
ਵਧੀਆ ਹੋ ਜੂ। ਲੈ ਸੱਜਣੋ, ਤੁਹਾਡਾ ਵਧੀਆ ਮਾਨਤਾਨ ਹੋ ਜੂ ਇਹ ਟਰੈਕਟਰ ਦੇ ਵਿੱਚੋਂ। ਤੇ ਇਹਦੇ ਨਾਲ ਬਈ ਹੋਰ ਕਿਹੜੇ ਕਿਹੜੇ ਨੇ ਆਪਣੇ ਲਵੇ?
ਆ ਵੀਰੇ ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ ਮਾਡਲ ਆ, ਦੋ ਹਜ਼ਾਰ ਸਤਾਰਾਂ ਮਾਡਲ ਆ ਬਾਈ।
ਅੱਛਾ, ਆਰ ਐਕਸ ਮਾਡਲ ਦੇ ਵਿੱਚ ਇਹ ਸਤਾਰਾਂ ਮਾਡਲ ਹੈ।
ਹਾਂਜੀ, ਡਬਲ ਡਿਸਟ੍ਰੀਬਿਊਟਰ ਆ, ਤੇਲ ਬ੍ਰੇਕਾਂ, power steering, full top model ਇਹ ਆ।
ਅੱਛਾ, ਜੀ।
ਹਾਂਜੀ,
ਠੀਕ ਹੈ, ਮਤਲਬ ਫੁੱਲ ਜ਼ਿੰਮੇਵਾਰੀ ਹੈ ਟਰੈਕਟਰ ਦੀ।
ਹਾਂ ਹਾਂ ਵੀਰੇ, ਟਾਇਰ ਟੂਰ ਨਾਲ ਦੇ ਹੀ ਹੈਗੇ, ਨਾਲ ਦੇ ਟਾਇਰ ਆ, ਪਚੱਤਰ ਪੈਸੇ ਪਏ ਨੇ।
ਠੀਕ ਹੈ, ਓਕੇ। ਲੈ ਵੀ ਸੱਜਣੋ, ਕਲਰ ਕਲਰ ਜਿਵੇਂ ਇਹ ਕਿੰਨੇ ਘੰਟੇ ਚੱਲਿਆ ਹੋਇਆ ਸੱਜਣੋ?
ਅਠਾਰਾਂ ਸੌ ਘੰਟੇ ਚੱਲਿਆ ਹੋਇਆ ਵੀ ਰੀਜਨਲ ਜਮਾ, ਅਠਾਰਾਂ ਸੌ ਘੰਟੇ ਚੱਲਿਆ ਹੋਇਆ।
ਅਠਾਰਾਂ ਸੌ ਘੰਟਾ ਚੱਲਿਆ ਹੋਇਆ, ਸਤਾਰਾਂ ਮਾਡਲ ਹੈ ਹਨਾ।
ਹਾਂਜੀ ਵੀਰੇ,
ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ, ਦੇਖੋ ਜਾਲੀਆਂ ਜੂਲੀਆਂ ਲਾਈਟਾਂ ਲੂਟਾਂ ਤੇ ਸੌਂਕੀ ਬੰਦਿਆਂ ਦਾ ਕੰਮ ਹੁੰਦਾ।
ਫੁੱਲ ਨਵਾਂ ਟਰੈਕਟਰ ਆ ਬਾਈ, ਇੰਜਨ ਗੇਅਰ ਜਮਾ ਓਕੇ ਸੀ ਜਿਹੜਾ।
ਹੂੰ ਠੀਕ ਆ। ਜੇ ਕੋਈ ਭਰਾ ਕਹੇ ਬਾਈ ਯਾਰ ਬਾਹ ਬੂ ਕੇ ਲੈ ਕੇ ਜਾਵਾਂਗੇ ਪੂਰੀ ਤਸੱਲੀ ਨਾਲ,
ਮਾ ਹਾਂ ਬਾਈ, ਪੂਰੀ ਤਸੱਲੀ, ਸਾਡਾ ਤੇਲ ਹੋਊ, ਕਿੰਨਾ ਮਰਜ਼ੀ ਪਾ ਕੇ ਤਸੱਲੀ ਕਰੇ।
ਠੀਕ ਆ, ਤੇਲ ਵੀ ਤੁਸੀਂ ਪਾ ਦੋਗੇ।
ਤੇਲ ਆਪਣਾ ਬਾਈ, ਕੋਈ ਚੱਕਰ ਨਹੀਂ।
ਲੈ ਮਿੱਤਰੋ, ਤੇਲ ਵੀ ਬਾਈ ਹੋਰੀ ਕਹਿੰਦੇ ਅਸੀਂ ਪਾ ਦਾਂਗੇ। ਜਦੋਂ ਤੁਹਾਡੇ ਮਨ ਨੂੰ ਜੱਚ ਗਿਆ ਨਾ, ਫੇਰ ਰੇਟ ਦੀ ਗੱਲ ਕਰਿਓ। ਤੇ ਟਾਇਰ ਵੀ ਲਗਭਗ ਵਧੀਆ ਕੰਡੀਸ਼ਨ ਦੇ ਪਏ ਨੇ।
ਪਚੱਤਰ ਪੈਸੇ ਟਾਇਰ ਨਾਲ ਦੇ ਆ ਬਾਈ
ਹਾਂ, ਪਝੱਤਰ ਪੈਸੇ ਸੱਜਣੋਂ ਪਏ ਨੇ ਟਾਇਰ ਹਨਾ। ਤੇ ਇੰਜਨ ਤੇ ਮਾਰੀ ਕੈਮਰਾ ਵੀ, ਇੰਜਨ ਵੀ ਐ ਸੁੱਕਾ ਸੱਜਣੋਂ, ਬਿਲਕੁਲ ਐ ਪੂਰਾ, ਜਿਵੇਂ ਕਹਿ ਦਈਏ ਵੀ ਰੰਗ ਉਵੇਂ ਹੀ ਖੜਾ ਯਾਰ ਹਨਾ।
ਪੂਰਾ। ਹਾਂ, ਸੋ ਸੂ ਦੇਖ ਬਾਈ ਕਿੰਨੀ ਚਮਕਾ ਸੋਚ।
ਹਾਂ, ਤੇ ਜੇ ਕੰਡੀਸ਼ਨ ਦੀ ਗੱਲ ਕਰੀਏ ਸੱਜਣੋਂ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਆ, ਲਿਸ਼ਕਾ ਮਾਰਦਾ ਹਨਾ। ਤੇ ਬਈ ਇਹ ਆਪਾਂ ਕਿੰਨੇ ਦਾ ਦੇ ਦਾਂਗੇ?
ਨਗਦ ਕੈਸ਼ ਦੀ ਆਰਸੀ ਆ ਬਈ ਇਹਦੀ, ਕੋਈ ਲੋਨ ਵਗੈਰਾ ਪਹਿਲਾਂ ਇਹ ਤੇ ਕੁਝ ਨਹੀਂ ਹੋਇਆ ਪਿਆ, ਕੋਈ ਐਚਪੀ ਨਹੀਂ।
ਕੋਈ ਐਚਪੀ ਨਹੀਂ ਹੈਗੀ।
ਚਾਰ ਲੱਖ ਪਚਾਸੀ ਹਜ਼ਾਰ ਇਹਦਾ ਡਿਮਾਂਡ ਕਰਦੇ ਆ, ਮੌਕੇ ਤੇ ਇਹ ਤੇ ਵੀ ਪੂਰਾ ਮਾਨਤਾਨ ਕੀਤਾ ਜਾਊ।
ਠੀਕ ਆ, ਓਕੇ। ਲੈ ਮਿੱਤਰੋ, ਕਰ ਲਓ ਸੰਪਰਕ, ਸਕਰੀਨ ਤੇ ਬਾਈ ਦਾ ਨੰਬਰ ਚੱਲੀ ਜਾਂਦਾ। ਜੇ ਕਿਸੇ ਭਰਾ ਕੋਈ ਚਾਹ ਬਣਾ ਨਾ ਟਰੈਕਟਰ ਲੈਣ ਦਾ, ਤੁਹਾਨੂੰ ਪੂਰੀ ਘੈਂਟ ਘੈਂਟ ਕੰਡੀਸ਼ਨ ਦੇ ਟਰੈਕਟਰ ਦਿਖਾਉਣੇ ਆ। ਤੇ ਜਿਹੜਾ ਆਹ ਖੜਾ ਬਾਈ ਡੀ ਆਈ ਸੱਠ, ਅੱਛਾ
ਇਹ ਵੀਰੇ ਦੋ ਹਜ਼ਾਰ ਚੌਦਾਂ ਮਾਡਲ ਆ, ਡੀ ਆਈ ਸੱਠ, ਚਾਰ ਲੱਖ ਪੱਚੀ ਹਜ਼ਾਰ ਰੁਪਏ ਦੀ ਡਿਮਾਂਡ ਕਰਦੇ ਆ।
ਹੂੰ ਠੀਕ ਆ। ਇਹ ਇਹ ਕਿੰਨਾ ਕੁ ਚੱਲਿਆ ਹੋ ਸਕਦਾ ਬਾਈ?
ਇਹ ਥੋੜ੍ਹਾ ਹੀ ਚੱਲਿਆ ਹੋਇਆ ਬਾਤੀ ਬਈ, ਟਾਇਰ ਇਹਦੇ ਪਏ ਆਗੇ ਅੱਸੀ ਪਚਾਸੀ ਪੈਸੇ ਟਾਇਰ ਨੇ ਇਹਦੇ।
ਠੀਕ ਆ।
ਪੂਰਾ ਗੁੱਡ ਕੰਡੀਸ਼ਨ, ਵੇਟ ਬੂਟ ਸਭ ਕੁਝ ਇਹਦੇ ਨਾਲ ਆ, ਪੂਰੀ ਗੁੱਡ ਕੰਡੀਸ਼ਨ ਦਾ ਟਰੈਕਟਰ ਆ, ਮੋਗਾ ਨੰਬਰ ਆ।
ਤੇ ਰੰਬ ਰੁੰਬ ਵੀ ਸਾਫ ਆ। ਹਾਂ, ਸਤਰੀ ਸੁਤਰੀ ਲੱਗੀ ਹੋਈ ਆ। ਠੀਕ ਆ। ਮੋਗੇ ਦਾ ਨੰਬਰ ਆ ਪੀ ਬੀ ਉਨੱਤੀ ਹਨਾ।
ਹਾਂਜੀ ਹਾਂਜੀ ਹਾਂਜੀ
ਲੈ ਮਿੱਤਰੋ, ਮੋਗੇ ਦਾ ਨੰਬਰ ਆ। ਬਾਈ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਚੌਦਾਂ ਮਾਡਲ ਹਨਾ ਇਹ, ਇਹ ਕਿੰਨੇ ਦਾ ਦੇ ਦਾਂਗੇ?
ਹਾਂਜੀ ਹਾਂਜੀ। ਇਹ ਵੀਰੇ ਵਧੀਆ ਮਾਨਤਾਨ ਬਸ ਸਾਰਿਆਂ ਚੋਂ ਹੀ ਕੀਤਾ ਜਾਊਗਾ, ਸਾਰਿਆਂ ਚੋਂ ਹੀ ਵਧੀਆ ਮਾਨਤਾਨ ਮੌਕੇ ਤੇ ਕੀਤਾ ਜਾਊ। ਚਾਰ ਲੱਖ ਪੱਚੀ ਹਜ਼ਾਰ ਇਹਦੀ ਡਿਮਾਂਡ ਆ।
ਚਾਰ ਲੱਖ ਪੱਚੀ ਹਜ਼ਾਰ ਡਿਮਾਂਡ ਹੈ।
ਹਾਂ ਹਾਂ
ਓਕੇ। ਲੈ ਮਿੱਤਰ ਪਿਆਰਿਓ, ਚਾਰ ਲੱਖ ਪੱਚੀ ਹਜ਼ਾਰ ਰੁਪਇਆ ਬਾਈ ਨੇ ਡਿਮਾਂਡ ਕੀਤੀ ਆ। ਬਾਕੀ ਤੁਹਾਡਾ ਬਣਦਾ ਹੋਰ ਵੀ ਫੁੱਲ ਮਾਨਤਾਨ ਹੋਊ ਟਰੈਕਟਰਾਂ ਦੇ ਵਿੱਚੋਂ, ਇਹ ਗੱਲ ਨਹੀਂ।
ਹਾਂ, ਪੂਰਾ ਨਵਾਂ ਟਰੈਕਟਰ ਆ।
ਹਾਂ, ਤੇ ਬਈ ਜਿਹੜਾ ਆਹ ਖੜਾ ਡੀ ਆਈ ਸੱਠ, ਇਹ ਵੀ ਆਰ ਐਕਸ ਆ ਹਨਾ।
ਇਹ ਵੀ ਆਰ ਐਕਸ ਆ ਬਈ, ਇਹ ਦੋ ਹਜ਼ਾਰ ਅਠਾਰਾਂ ਮਾਡਲ ਆ।
ਇਹ ਹੈਗਾ ਦੋ ਹਜ਼ਾਰ ਅਠਾਰਾਂ ਮਾਡਲ।
ਅਠਾਰਾਂ।
ਇਹ ਕਿੰਨੇ ਘੰਟੇ ਚੱਲਿਆ ਹੋਇਆ ਬਾਈ?
ਇਹ ਚੱਲਿਆ ਪਿਆ ਹੈਗਾ ਬਈ ਸਤਾਰਾਂ ਸੌ ਘੰਟਾ ਚੱਲਿਆ, ਸਤਾਰਾਂ।
ਸਤਾਰਾਂ ਸੌ ਘੰਟਾ ਇਹ ਚੱਲਿਆ ਹੋਇਆ। ਲੈ ਮਿੱਤਰੋ, ਸਤਾਰਾਂ ਸੌ ਘੰਟਾ ਇਹ ਚੱਲਿਆ ਹੋਇਆ। ਟਾਇਰ ਇਹਦੇ ਵੀ ਲਗਭਗ ਮੇਰੇ ਹਿਸਾਬ ਨਾਲ ਹਾਂ ਸੱਤਰ ਪਝੱਤਰ ਪੈਸੇ ਨਾਲ ਦੇ ਟਾਇਰ ਨੇ।
ਟਾਇਰ ਇਹਦੇ ਹੈਗੇ ਆ ਸੱਤਰ ਪਚੱਤਰ ਪੈਸੇ, ਨਾਲ ਦੇ ਟਾਇਰ ਆ। ਹਾਂਜੀ,
ਠੀਕ ਹੈ। ਲੈ ਮਿੱਤਰ ਪਿਆਰਿਓ, ਖੁੱਲਾ ਡੁੱਲਾ ਟਰੈਕਟਰ ਹੈ। ਜੇ ਕਿਸੇ ਭਰਾ ਨੇ ਲੈਣਾ ਸੰਪਰਕ ਕਰ ਲਿਓ। ਬਾਈ ਤੁਸੀਂ ਸੋਮਵਾਰ ਨੂੰ ਤਾਂ ਹੁੰਦੇ ਹੋ ਮੰਡੀ ਦੇ ਵਿੱਚ, ਜੇ ਕਿਸੇ ਭਰਾ ਨੇ ਬਿਨਾਂ ਸੋਮਵਾਰ ਤੋਂ ਤੁਹਾਨੂੰ ਮਿਲਣਾ ਹੋਵੇ?
ਸੋਮਵਾਰ। ਬਾਕੀ ਬਿਨਾਂ ਸੋਮਵਾਰ ਤੋਂ ਬਈ ਆਪਾਂ ਹੰਡਿਆਇਆ ਚੌਂਕ ਚ ਪੁਲ ਦੇ ਨਾਲ ਹੀ ਆਪਣਾ ਸ਼ੋਰੂਮ ਆ, ਬਾਬਾ ਟਰੈਕਟਰ ਸੇਲ ਦੇ ਨਾਂ ਤੇ।
ਬਾਬਾ ਟਰੈਕਟਰ ਸੇਲ ਪਰਚੇਜ ਦੇ ਨਾਂ ਤੇ।
ਹਾਂ, ਉੱਥੇ ਹੁੰਨੇ ਆ, ਬਾਕੀ ਸਾਰਾ ਹਫਤਾ ਆਪਾਂ ਉੱਥੇ।
ਲੈ ਮਿੱਤਰ ਪਿਆਰਿਓ, ਬਿਨਾਂ ਅੱਛਾ ਅੱਛਾ ਠੀਕ ਹੈ। ਲੈ ਮਿੱਤਰੋ, ਪੰਜਾਬ ਦਾ ਨੰਬਰ ਆ ਇਹ, ਅੱਜ ਪੀ ਬੀ ਜ਼ੀਰੋ ਅੱਠ ਜਲੰਧਰ ਨੰਬਰ ਆ ਹਨਾ।
ਜਲੰਧਰ ਨੰਬਰ।
ਤੇ ਇਹ ਕਿਹੜੀ ਪਾਰਟੀ ਦੇ ਨਾਮ ਹੋਊ ਬਾਈ?
ਇਹ ਵੀਰੇ ਫਸਟ ਪਾਰਟੀ, ਸਾਰੀ ਫਸਟ ਪਾਰਟੀ।
ਫਸਟ ਪਾਰਟੀ ਦੇ ਨਾਮ। ਤੇ ਇਹ ਆਪਾਂ ਕਿੰਨੇ ਦਾ ਦੇ ਦਾਂਗੇ ਹੁਣ?
ਇਹ ਆਪਾਂ ਵੀਰੇ ਪੰਜ ਲੱਖ ਪੈਂਹਠ ਹਜ਼ਾਰ ਰੁਪਇਆ ਮੁੱਲ ਆ, ਮੌਕੇ ਤੇ ਪੈਂਤੀ ਚਾਲੀ ਹਜ਼ਾਰ ਦਾ ਹੀ ਦੇ ਦੇ
ਹਾਂਜੀ, ਪੰਜ ਲੱਖ ਪੈਂਤੀ ਦਾ ਦੇ ਦਾਂਗੇ।
ਦੇ ਦੇ ਹੋਰ ਵੀ ਕਰ ਦਿੰਦੇ।
ਲੈ ਮਿੱਤਰੋ, ਹੋਰ ਵੀ ਬਣਦਾ ਮਾਣ ਤਾਣ ਹੋ ਜੂ, ਸਵਾ ਕੁ ਪੰਜ ਦਾ ਮਿਲ ਜੂ। ਤੁਸੀਂ ਸੰਪਰਕ ਕਰ ਲਓ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਸੋਮਵਾਰ ਨੂੰ ਬਾਈ ਉਰੀ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਹੁੰਦੇ ਆ। ਜੇ ਕਿਸੇ ਭਰਾ ਨੇ ਬਿਨਾਂ ਮੰਡੀ ਤੋਂ ਮਿਲਣਾ ਤਾਂ ਹੰਡਿਆਏ ਬਾਬਾ ਟਰੈਕਟਰ ਸੇਲ ਪਰਚੇਜ ਦੇ ਨਾਮ ਤੇ ਬਾਈ ਉਰੀਆਂ ਦਾ ਸ਼ੋਰੂਮ ਹੈ, ਉੱਥੇ ਮਿਲਦੇ ਆ। ਕਰ ਲਓ ਕੰਟੈਕਟ ਕਰਾਂ। ਮਿਹਰਬਾਨੀ ਜੀ, ਧੰਨਵਾਦ।